ਪਹੇਲੀ, ਉਹ ਕਿਹੜਾ ਫਲ ਹੈ ਜੋ ਮਿੱਠਾ ਹੁੰਦਾ ਹੈ ਪਰ ਬਾਜ਼ਾਰ ਦੇ ਵਿੱਚ ਨਹੀਂ ਮਿਲਦਾ? ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। ਇਸ ਦਾ ਸਹੀ ਜਵਾਬ ਹੈ ਸਬਰ ਦਾ ਫਲ। ਦੂਸਰੀ ਪਹੇਲੀ, ਇੱਕ ਬੰਦਾ ਹਰ ਸਾਲ ਆਪਣੇ ਜਨਮ ਦਿਨ ਤੇ ਇੱਕ ਰੁਪਈਆ ਜਮ੍ਹਾਂ ਕਰਦਾ ਹੈ, ਪਰ ਜਦੋਂ ਉਸਨੇ ਸੱਠਵੇਂ ਜਨਮ ਦਿਨ ਤੇ ਪੈਸੇ ਗਿਣੇ ਤਾਂ ਸਿਰਫ ਪੰਦਰਾਂ ਹੀ ਰੁਪਏ ਸੀ। ਉਹ ਕਿਵੇਂ ਹੋ ਸਕਦਾ ਹੈ? ਕਿਉਂਕਿ ਉਸ ਦਾ ਜਨਮ ਦਿਨ ਉਨੱਤੀ ਫਰਵਰੀ ਨੂੰ ਸੀ। ਤੀਸਰੀ ਪਹੇਲੀ, ਉਹ ਕਿਹੜਾ ਜੀਵ ਹੈ ਜਿਹੜਾ ਛੇ ਦਿਨ ਤੱਕ ਸਾਹ ਰੋਕ ਕੇ ਰੱਖ ਸਕਦਾ ਹੈ? ਇਸ ਦਾ ਸਹੀ ਜਵਾਬ ਹੈ ਬਿੱਛੂ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਮੂੰਹ ਵਿੱਚ ਪਾਉਣ ਤੇ ਹਰੀ ਅਤੇ ਬਾਹਰ ਕੱਢਣ ਤੇ ਲਾਲ ਹੁੰਦੀ ਹੈ? ਇਸ ਦਾ ਸਹੀ ਜਵਾਬ ਹੈ ਪਾਨ। ਪੰਜਵੀਂ ਪਹੇਲੀ, ਮੱਝ ਦੁੱਧ ਦਿੰਦੀ ਹੈ, ਮੁਰਗੀ ਆਂਡਾ ਦਿੰਦੀ ਹੈ। ਦੱਸੋ ਉਹ ਕੌਣ ਹੈ ਜੋ ਦੁੱਧ ਅਤੇ ਆਂਡੇ ਦੋਵੇਂ ਦਿੰਦਾ ਹੋਵੇ? ਇਸ ਦਾ ਸਹੀ ਜਵਾਬ ਹੈ ਦੁਕਾਨਦਾਰ। ਛੇਵੀਂ ਪਹੇਲੀ, ਬਿਨਾਂ ਬੁਲਾਏ ਡਾਕਟਰ ਆਵੇ, ਸੂਈ ਲਗਾ ਕੇ ਭੱਜ ਜਾਵੇ। ਇਸ ਦਾ ਸਹੀ ਜਵਾਬ ਹੈ ਮੱਛਰ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਂਦੀ ਹੈ ਲੇਕਿਨ ਆਪਣੀ ਜਗ੍ਹਾ ਤੋਂ ਹਿਲਦੀ ਨਹੀਂ? ਇਸ ਦਾ ਸਹੀ ਜਵਾਬ ਹੈ ਸੜਕ। ਅੱਠਵੀਂ ਪਹੇਲੀ, ਛੋਟਾ ਜਿਹਾ ਫਕੀਰ, ਢਿੱਡ ਵਿੱਚ ਉਸਦੇ ਲਕੀਰ।
ਇਸ ਦਾ ਸਹੀ ਜਵਾਬ ਹੈ ਕਣਕ ਦਾ ਦਾਣਾ। ਨੌਵੀਂ ਪਹੇਲੀ, ਜਿਹਦੇ ਅੱਗੇ ਜੀ, ਜਿਹਦੇ ਪਿੱਛੇ ਜੀ, ਜੇ ਨਾ ਦੱਸਾਂਗੇ ਤਾਂ ਪੈਣਗੇ ਡੰਡੇ ਜੀ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਜੀਜਾ ਜੀ। ਦਸਵੀਂ ਪਹੇਲੀ, ਅੱਖਾਂ 'ਚ ਜਦ ਵਸ ਜਾਂਦੀ ਹੈ, ਬਿਸਤਰ ਤੱਕ ਲੈ ਜਾਂਦੀ ਹੈ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਨੀਂਦ। ਗਿਆਰ੍ਹਵੀਂ ਪਹੇਲੀ, ਅਜਿਹਾ ਕਿਹੜਾ ਕੋਟ ਹੈ ਜਿਸੇ ਸਿਰਫ਼ ਔਰਤ ਪਹਿਨ ਸਕਦੀ ਹੈ, ਆਦਮੀ ਨਹੀਂ? ਇਸ ਦਾ ਸਹੀ ਜਵਾਬ ਹੈ ਪੇਟੀਕੋਟ।